ਆਮ ਆਦਮੀ ਪਾਰਟੀ ਦੇ MLA ਬਲਕਾਰ ਸਿੱਧੂ ਦਾ ਹੁਣ ਪੱਤਰਕਾਰਾਂ ਨਾਲ ਸਿੱਧਾ ਪੇਚਾ ਪੈਂਦਾ ਨਜ਼ਰ ਆ ਰਿਹਾ ਹੈ, ਸਿੱਧਾ ਪੰਗਾ ਪੈ ਗਿਆ ਔਰ ਬਲਕਾਰ ਸਿੱਧੂ ਨੂੰ ਚੁਫੇਰਿਓਂ ਘੇਰਾ ਪੈਂਦਾ ਨਜ਼ਰ ਆ ਰਿਹਾ ਹੈ। ਪੱਤਰਕਾਰ ਵੀ ਸਾਹਮਣੇ ਆ ਗਏ ਨੇ, ਵਕੀਲਾਂ ਨੇ ਵੀ ਬਲਕਾਰ ਸਿੱਧੂ ਨੂੰ ਘੇਰਨਾ ਸ਼ੁਰੂ ਕੀਤਾ ਹੈ, ਕਿਸਾਨ ਜਥੇਬੰਦੀਆਂ ਨੇ ਵੀ ਬਲਕਾਰ ਸਿੱਧੂ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਬੀਤੇ ਦਿਨ ਲੋਕ ਆਵਾਜ਼ ਟੀਵੀ ਦੇ ਮੁਖੀ ਮਨਿੰਦਰਜੀਤ ਸਿੱਧੂ ਦੇ ਉੱਪਰ ਇੱਕ ਪਰਚਾ ਦਰਜ ਹੋਇਆ, ਜਿਹੜਾ ਪਰਚਾ ਦੋ ਧਾਰਾਵਾਂ ਲਾ ਕੇ ਦਰਜ ਕੀਤਾ ਗਿਆ, ਜਿਹੜਾ ਪਰਚਾ MLA ਬਲਕਾਰ ਸਿੱਧੂ ਦੇ ਪੀਏ ਵੱਲੋਂ, ਪਰਸਨਲ ਅਸਿਸਟੈਂਟ, ਨਿੱਜੀ ਸਹਾਇਕ ਵੱਲੋਂ ਦਰਜ ਕਰਵਾਇਆ ਗਿਆ। ਔਰ ਉਹ ਪਰਚਾ ਦਰਜ ਕਿਉਂ ਕਰਵਾਇਆ ਗਿਆ? ਹੁਣ ਜਿਹੜੇ ਪੱਤਰਕਾਰ ਨੇ, ਜਿਹੜੇ ਵਕੀਲ ਨੇ, ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਸਾਰੇ ਇਹਦੇ ਉੱਪਰ ਟੁੱਟ ਕੇ ਪੈ ਗਏ ਨੇ। ਵਕੀਲ ਜਿਹੜੇ ਜਸਵੰਤ ਜੱਸ ਹੈ, ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਪਰਚਾ ਤਾਂ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਹੈ ਤੇ ਉਲਟਾ ਆਪਣੀ ਕਰਤੂਤ ਛੁਪਾਉਣ ਦੇ ਲਈ ਪਰਚਾ ਮਨਿੰਦਰਜੀਤ ਸਿੱਧੂ ਤੇ ਕਰਾਇਆ ਜਾ ਰਿਹਾ ਹੈ। ਹੁਣ ਤੁਸੀਂ ਦੇਖੋ, ਬਲਕਾਰ ਸਿੱਧੂ ਤੇ ਪਰਚਾ ਕਿਉਂ ਹੋਣਾ ਚਾਹੀਦਾ ਹੈ? ਕੀ ਬਲਕਾਰ ਸਿੱਧੂ ਨੇ ਇਹੋ ਜਿਹਾ ਕੀਤਾ ਹੈ ਜਿਹਦੇ ਕਰਕੇ ਕਿਹਾ ਜਾ ਰਿਹਾ ਕਿ ਪਰਚਾ ਤਾਂ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਹੈ? ਅਸਲ ਕਹਾਣੀ ਇਹ ਆ, ਬੀਤੇ ਦਿਨੀ ਲੋਕ ਆਵਾਜ਼ ਟੀਵੀ ਚੈਨਲ ਦੇ ਉੱਪਰ ਇੱਕ ਰਿਕਾਰਡਿੰਗ ਚਲਾਈ ਗਈ ਹੈ, ਜਿਹੜੀ ਰਿਕਾਰਡਿੰਗ ਬਲਕਾਰ ਸਿੱਧੂ ਤੇ ਉਹਦੇ ਸਾਬਕਾ ਸਹਾਇਕ ਦੀ ਹੈ ਔਰ ਉਹ ਸਹਾਇਕ ਦੇ ਨਾਲ ਹੁਣ ਵਿਗੜ ਗਈ ਔਰ ਉਹ ਫਿਰ ਬਲਕਾਰ ਸਿੱਧੂ ਦੀਆਂ ਰਿਕਾਰਡਿੰਗ ਜਿਹੜੀਆਂ ਉਹ ਲੀਕ ਕਰਨ ਲੱਗ ਪਿਆ। ਤਾਂ ਇੱਕ ਰਿਕਾਰਡਿੰਗ ਜਿਹੜੀ ਆ ਉਹ ਲੋਕ ਆਵਾਜ਼ ਟੀਵੀ ਚੈਨਲ ਤੇ ਚੱਲੀ, ਲੋਕਾਂ ਸਾਰਿਆਂ ਨੇ ਸੁਣ ਲਈ ਆ। ਔਰ ਜਿਹੜਾ ਪਰਚਾ ਕਰਵਾਇਆ ਗਿਆ, ਇਹਦੇ ਵਿੱਚ ਬਲਕਾਰ ਸਿੱਧੂ ਤੇ ਉਹਦੇ ਸਹਾਇਕ ਨੇ ਇਹ ਨਹੀਂ ਕਿਹਾ ਵੀ ਇਹ ਆਵਾਜ਼ ਬਲਕਾਰ ਸਿੱਧੂ ਦੀ ਨਹੀਂ ਹੈਗੀ, ਇਹ ਨਹੀਂ ਕਿਹਾ ਵੀ ਉਹ ਰਿਕਾਰਡਿੰਗ ਝੂਠੀ ਹੈ, ਬਲਕਿ ਇਹ ਕਿਹਾ ਵੀ ਉਹ ਐਡਿਟ ਕੀਤੀ ਗਈ ਹੈ, ਮਤਲਬ ਐਡਿਟ ਮਤਲਬ ਕੁਝ ਚੀਜ਼ਾਂ ਦੀ ਕੱਟ ਵੱਢ ਕੀਤੀ ਗਈ ਹੈ। ਪਰ ਹੁਣ ਉਸ ਰਿਕਾਰਡਿੰਗ ਦੇ ਵਿੱਚ ਹੈ ਕੀ ਹੈ? ਹੁਣ ਦੇਖੋ, ਜਿਹੜੇ ਵਕੀਲ ਤੇ ਪੱਤਰਕਾਰ ਜਸਵੰਤ ਜੱਸ ਹੈ ਫਰੀਦਕੋਟ ਤੋਂ, ਉਹ ਠੋਕ ਕੇ ਇਹ ਵੀਡੀਓ ਦੇ ਵਿੱਚ ਦਾਅਵਾ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਔਰਤਾਂ ਬਾਰੇ ਘਟੀਆ ਤੋਂ ਘਟੀਆ ਸ਼ਬਦਾਵਲੀ MLA ਬਲਕਾਰ ਸਿੱਧੂ ਵਰਤ ਰਿਹਾ। ਉਧਰੋਂ ਜਿਹੜੇ ਕਿਸਾਨ ਆਗੂ ਰਜਿੰਦਰ ਸਿੰਘ ਨੇ, ਦੀਪ ਸਿੰਘ ਵਾਲਾ, ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਝਾੜੂ ਦਾ MLA ਬਲਕਾਰ ਸਿੱਧੂ ਔਰਤਾਂ ਬਾਰੇ ਬਹੁਤ ਘਟੀਆ ਸ਼ਬਦ ਵਰਤ ਰਿਹਾ। ਔਰ ਦੇਖੋ, ਇੱਕ ਪਾਸੇ ਉਹ ਕਹਿੰਦੇ ਨੇ ਕਿ ਔਰਤਾਂ ਨੂੰ ਸਨਮਾਨ ਦੇਣ ਦੀ ਗੱਲ ਕਰਦੇ ਸੀ, 1000 ਰੁਪਈਆ ਮਹੀਨਾ ਦੇਣ ਦੀ ਗੱਲ ਕਰਦੇ ਸੀ, ਤੇ ਹੁਣ ਆਪਣੇ ਹੀ ਦੋਸਤਾਂ ਦੀਆਂ ਘਰ ਵਾਲੀਆਂ ਵਾਸਤੇ ਵਕੀਲ ਕਹਿੰਦਾ ਇਹੋ ਜੀ ਘਟੀਆ ਭਾਸ਼ਾ ਵਰਤੀ ਜਾ ਰਹੀ ਹੈ। ਹੁਣ ਵਕੀਲ ਇਹ ਕਹਿੰਦਾ, ਜਸਵੰਤ ਜੱਸ, ਉਹ ਕਹਿੰਦਾ ਉਸ ਘਟੀਆ ਭਾਸ਼ਾ ਦੇ ਆਧਾਰ ਤੇ ਪਰਚਾ ਤਾਂ ਬਲਕਾਰ ਸਿੱਧੂ ਤੇ ਦਰਜ ਹੋਣਾ ਚਾਹੀਦਾ ਤੇ ਉਹਦੀ ਉਹਨੂੰ ਬਚਾਉਣ ਦੇ ਲਈ ਤੇ ਪੱਤਰਕਾਰਾਂ ਦੀ ਆਵਾਜ਼ ਦਬਾਉਣ ਦੇ ਲਈ ਪਰਚਾ ਕਰਤਾ ਮਨਿੰਦਰਜੀਤ ਸਿੱਧੂ ਤੇ। ਹੁਣ ਚੁਫੇਰਿਓਂ ਇਹ ਆਵਾਜ਼ ਉੱਠੀ ਹੈ ਕਿ ਇਹ ਪਰਚਾ ਰੱਦ ਕਰਨਾ ਪਏਗਾ, ਨਹੀਂ ਤਾਂ ਵੱਡੇ ਮੋਰਚੇ ਲੱਗਣਗੇ। ਚੁਫੇਰਿਓਂ ਇਹ ਆਵਾਜ਼ ਉੱਠ ਰਹੀ ਹੈ ਕਿ ਐਦਾਂ ਪੱਤਰਕਾਰੀ ਦੀ ਆਵਾਜ਼ ਨੂੰ ਨਹੀਂ ਦਬਾਇਆ ਜਾ ਸਕਦਾ। ਹੁਣ ਦੇਖੋ, ਉਹ ਜਿਹੜਾ ਪਰਚਾ ਦਰਜ ਕਰਾਇਆ ਉਹ ਬੜਾ ਹਾਸੋਹੀਣਾ ਹੈ, ਜਿਹਨੂੰ ਕਿ ਜਿਹੜੇ ਵਕੀਲ ਜਸਵੰਤ ਜੱਸ ਹੈ ਉਹ ਕਹਿ ਰਿਹਾ ਕਿ ਪਰਚਾ ਨਹੀਂ, ਇਹ ਲੰਡੂ ਪਰਚੀ ਹੈ ਤੇ ਇਹੋ ਜਿਹੀਆਂ ਪਰਚੀਆਂ ਪਹਿਲਾਂ ਵੀ ਬਹੁਤ ਪੈਂਦੀਆਂ ਰਹੀਆਂ ਬੋਲਣ ਵਾਲੇ ਲੋਕਾਂ ਤੇ, ਅੱਗੇ ਵੀ ਪੈਂਦੀਆਂ ਰਹਿਣਗੀਆਂ ਤੇ ਜਿਨ੍ਹਾਂ ਨੇ ਸੱਚ ਬੋਲਣਾ ਉਹ ਇਹੋ ਜਿਹੀਆਂ ਪਰਚੀਆਂ ਤੋਂ ਨਹੀਂ ਡਰਦੇ। ਔਰ ਉਹਦੇ ਵਿੱਚ ਹੈ ਕੀ ਹੈ, ਹੁਣ ਉਹ ਪਰਚਾ ਕੁਝ ਪੱਤਰਕਾਰ ਇੱਕ ਵੀਡੀਓ ਦੇ ਵਿੱਚ ਕਹਿ ਰਹੇ ਨੇ, ਜੈਤੋ ਤੋਂ, ਉਹ ਕਹਿ ਰਹੇ ਨੇ ਕਿ ਜੇਕਰ ਪਰਚਾ ਕਰਾਉਣਾ ਸੀ ਤਾਂ ਬਲਕਾਰ ਸਿੱਧੂ ਸਿੱਧਾ ਸਾਹਮਣੇ ਆ ਕੇ ਕਰਾਵੇ, ਆਪਣੇ ਨਵੇਂ ਪੀਏ ਰੇਸ਼ਮ ਸਿੰਘ ਦੇ ਨਾਂ ਤੋਂ ਪਰਚਾ ਕਿਉਂ ਦਰਜ ਕਰਾਇਆ ਜਾ ਰਿਹਾ ਹੈ? ਹੁਣ ਇਹ ਕਾਨੂੰਨੀ ਨੁਕਤਾ ਵੀ, ਇਹਦੇ 'ਚ ਤਿੰਨ ਕਾਨੂੰਨੀ ਨੁਕਤੇ ਨੇ ਜਿਹਦੇ ਕਰਕੇ ਉਹ ਪਰਚਾ ਬਿਲਕੁਲ ਫਾਲਤੂ ਦਾ ਸਾਬਤ ਹੁੰਦਾ, ਵਾਕਈ ਪਰਚੀ ਸਾਬਤ ਹੁੰਦਾ। ਕਿਉਂ? ਪਹਿਲੀ ਗੱਲ, ਜੇਕਰ ਬਲਕਾਰ ਸਿੱਧੂ ਨੂੰ ਕੋਈ ਇਤਰਾਜ਼ ਹੈ ਆਡੀਓ ਰਿਕਾਰਡਿੰਗ ਦਾ, ਤਾਂ ਫਿਰ ਸ਼ਿਕਾਇਤ ਕਰਤਾ ਬਲਕਾਰ ਸਿੱਧੂ ਹੋਣਾ ਚਾਹੀਦਾ। ਪੁਲਿਸ ਕੋਲ ਸ਼ਿਕਾਇਤ ਤਾਂ ਤੀਜਾ ਬੰਦਾ ਕਰ ਰਿਹਾ, ਰੇਸ਼ਮ ਸਿੰਘ। ਉਹ ਰੇਸ਼ਮ ਸਿੰਘ ਕਹਿ ਰਿਹਾ ਵੀ ਮੈਨੂੰ ਇਹ ਗੱਲ ਗਲਤ ਲੱਗੀ ਹੈ ਵੀ MLA ਬਾਰੇ ਆਹ ਰਿਕਾਰਡਿੰਗ ਕਿਉਂ ਲੀਕ ਕੀਤੀ ਗਈ ਹੈ। MLA ਨੂੰ ਕੋਈ ਇਤਰਾਜ਼ ਹੈ ਜਾਂ MLA ਕਹਿੰਦਾ ਵੀ ਇਹਦੇ 'ਚ ਮੈਂ ਨਹੀਂ ਬੋਲਿਆ ਜਾਂ ਇਹ ਮੇਰੀ ਆਵਾਜ਼ ਨਹੀਂ ਜਾਂ ਕੋਈ ਵੀ ਇਤਰਾਜ਼ ਹੈ, ਤੇ MLA police ਨੂੰ ਆਪ ਸ਼ਿਕਾਇਤ ਕਰੇ ਨਾ। ਹੁਣ ਪੱਤਰਕਾਰ ਇਹ ਕਹਿ ਰਹੇ ਨੇ, ਜਿਹੜੇ ਜੈਤੋ ਤੋਂ ਇੱਕ ਵੀਡੀਓ ਪੱਤਰਕਾਰਾਂ ਦੀ ਆਈ ਹੈ, ਉਹ ਠੋਕ ਕੇ ਕਹਿ ਰਹੇ ਨੇ ਕਿ ਬਲਕਾਰ ਸਿੱਧੂ ਸਭ ਕੁਝ ਕਰਾ ਰਿਹਾ ਤੇ ਜੇ ਫਿਰ ਉਹਨੇ ਪੰਗਾ ਲੈਣਾ ਤਾਂ ਸਿੱਧਾ ਆਪਣੇ ਨਾਮ ਤੇ ਲਵੇ ਨਾ, ਆਪਣੇ ਨਿੱਜੀ ਸਹਾਇਕ ਦੇ ਨਾਂ ਤੇ ਕਿਉਂ ਖੇਡ ਖੇਡ ਰਿਹਾ? ਅਸਲ ਦੇ ਵਿੱਚ ਜਾਪਦਾ ਇਹ ਆ ਕਿ ਉਸ ਆਡੀਓ ਰਿਕਾਰਡਿੰਗ ਤੋਂ ਬਲਕਾਰ ਸਿੱਧੂ ਨੂੰ ਬਹੁਤ ਪੀੜ ਹੋਈ ਆ, ਤਕਲੀਫ ਹੋਈ ਆ ਤੇ ਬਲਕਾਰ ਸਿੱਧੂ ਫਿਰ ਪਿੱਛੇ ਰਹਿ ਕੇ ਇਹ ਸਾਰੀ ਖੇਡ ਖੇਡ ਰਿਹਾ। ਇਹਦੇ 'ਚ ਹੁਣ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਬੋਲ ਰਹੇ ਨੇ, ਸੈਂਕੜੇ ਹਜ਼ਾਰਾਂ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਪਾ ਦਿੱਤੀਆਂ ਨੇ। ਲੋਕ ਕਹਿ ਰਹੇ ਨੇ ਕਿ ਸਬਕ ਸਿਖਾਵਾਂਗੇ, ਪਰਚਾ ਰੱਦ ਕਰਾਵਾਂਗੇ। ਔਰ ਦੇਖੋ, ਕਾਨੂੰਨੀ ਨੁਕਤੇ ਤਿੰਨ। ਪਹਿਲਾ, ਪਿਛਲੀਆਂ ਸਰਕਾਰਾਂ ਵੇਲੇ ਵੀ ਤੇ ਹੁਣ ਵੀ ਸਰਕਾਰ ਦੀ ਨੀਤੀ ਇਹ ਆ ਕਿ ਜੇਕਰ ਕਿਸੇ ਪੱਤਰਕਾਰ ਦੇ ਖਿਲਾਫ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਸ ਨੂੰ ਪਹਿਲਾਂ ਘੱਟੋ ਘੱਟ DSP level ਦਾ ਅਧਿਕਾਰੀ ਇਨਵੈਸਟੀਗੇਟ ਕਰੇਗਾ, ਪੜਤਾਲ ਕਰੇਗਾ, ਕਿਤੇ ਇਹ ਸ਼ਿਕਾਇਤ ਝੂਠੀ ਤਾਂ ਨਹੀਂ, ਕਿਤੇ ਇਹ ਸ਼ਿਕਾਇਤ ਪੱਤਰਕਾਰ ਦੀ ਆਵਾਜ਼ ਬੰਦ ਕਰਾਉਣ ਲਈ ਤਾਂ ਨਹੀਂ।
ਪਰ ਜੇਕਰ ਪੜਤਾਲ ਦੇ ਵਿੱਚੋਂ ਤੱਥ, ਸਬੂਤ ਸਭ ਕੁਝ ਠੀਕ ਪਾਏ ਜਾਣ, ਉਹ ਸ਼ਿਕਾਇਤ ਸੱਚੀ ਸਾਬਤ ਹੋਵੇ, ਫੇਰ ਪਰਚਾ ਦਰਜ ਹੋ ਸਕਦਾ ਪੱਤਰਕਾਰ ਤੇ, ਵਰਨਾ ਸਿੱਧਾ ਹੀ ਕਿਸੇ ਨੇ ਪੱਤਰਕਾਰ ਦੀ ਆਵਾਜ਼ ਬੰਦ ਕਰਾਉਣ ਲਈ ਉਹਦੇ ਤੇ ਸ਼ਿਕਾਇਤ ਕਰਤੀ ਤੇ ਉੱਤੇ ਪਰਚਾ ਠੋਕ ਦਿਓ। ਇਸ ਨੀਤੀ ਦੇ ਪਿਛਲੀਆਂ ਸਰਕਾਰਾਂ ਤੇ ਹੁਣ ਵੀ ਖਿਲਾਫ ਰਹੀਆਂ, ਮਤਲਬ ਖਿਲਾਫ ਆਪਾਂ ਨਹੀਂ ਕਹਿ ਸਕਦੇ, ਮਤਲਬ ਕਹਿੰਦੇ ਰਹੇ ਆ ਕਿ ਇੰਜ ਨਹੀਂ ਹੋਊਗਾ। ਹੁਣ ਜੇ ਕਿਸੇ ਵਕੀਲ ਤੇ ਪਰਚਾ ਦਰਜ ਹੋਣਾ ਤਾਂ ਵੀ ਇੱਕ ਨਿਯਮ ਬਣਿਆ ਕਿ ਘੱਟੋ ਘੱਟ ਜਿਹੜਾ ਕੋਈ ਅਧਿਕਾਰੀ ਆ ਉਹ ਪਹਿਲਾਂ ਪੜਤਾਲ ਕਰੇਗਾ, ਫਿਰ ਵਕੀਲ ਤੇ ਪਰਚਾ ਦਰਜ ਹੋ ਸਕਦਾ। ਪਰ ਮਨਿੰਦਰਜੀਤ ਸਿੱਧੂ ਤੇ ਪਰਚਾ ਦਰਜ ਕਰਨ ਲੱਗਿਆ ਇਹਨਾਂ ਨੇ ਮਿੰਟ ਲਾਇਆ। ਰਾਤ ਦੇ ਹਨੇਰੇ 'ਚ ਰਾਤ ਨੂੰ 11 ਵਜੇ ਪਰਚਾ ਦਰਜ ਕੀਤਾ ਗਿਆ। ਅਗਲੇ ਦਿਨ ਸ਼ਾਮ ਤੱਕ ਪਤਾ ਹੀ ਨਹੀਂ ਲੱਗਣ ਦਿੱਤਾ ਗਿਆ ਵੀ ਪਰਚਾ ਦਰਜ ਕੀਤਾ ਹੈ ਕਿ ਨਹੀਂ। ਹੁਣ ਇਸ ਮਸਲੇ ਤੇ ਰੌਲਾ ਪੈ ਗਿਆ ਵੱਡਾ। ਦੇਖੋ, ਆਮ ਆਦਮੀ ਪਾਰਟੀ ਨੂੰ ਸੱਚਮੁੱਚ ਇਹ ਗੱਲ ਮਹਿੰਗੀ ਪੈਣੀ ਹੈ, ਜਿਵੇਂ ਕਿ ਵਕੀਲ ਜਸਵੰਤ ਜੱਸ ਨੇ ਕਿਹਾ, ਜਿਵੇਂ ਕਿ ਰਜਿੰਦਰਦੀਪ ਸਿੰਘ ਵਾਲਾ ਨੇ ਕਿਹਾ, ਜਿਵੇਂ ਕਿ ਹੋਰਨਾਂ ਨੇ ਕਿਹਾ, ਇਹ ਗੱਲ ਆਮ ਆਦਮੀ ਪਾਰਟੀ ਨੂੰ ਮਹਿੰਗੀ ਪੈਣੀ ਪੈਣੀ ਹੈ। ਦੇਖੋ, ਜੇ ਤਾਂ ਬਲਕਾਰ ਸਿੱਧੂ ਇਹ ਕਹਿੰਦਾ ਵੀ ਜਿਹੜੀ ਆਡੀਓ ਰਿਕਾਰਡਿੰਗ ਚਲਾਈ ਆ ਉਹ ਮੇਰੀ ਹੈ ਹੀ ਨਹੀਂ, ਫਿਰ ਬਲਕਾਰ ਸਿੱਧੂ ਨੂੰ ਆਪਣਾ ਫੋਨ ਪੁਲਿਸ ਨੂੰ ਦੇਣਾ ਪਊ ਜਿਹਦੇ ਤੇ ਉਹ ਗੱਲ ਹੋਈ ਆ, ਕਿਉਂਕਿ IT act ਆ ਜਿਹੜਾ ਉਹਦੇ ਮੁਤਾਬਕ ਫੋਨ ਦੇਣਾ ਪਊ। ਹੁਣ ਵਕੀਲ ਦਾ ਦਾਅਵਾ ਇਹ ਆ ਕਿ ਉਹ ਜਿਹੜਾ MLA ਬਲਕਾਰ ਸਿੱਧੂ ਉਹ ਆਪਣਾ ਫੋਨ ਸੈੱਟ ਬਦਲੇਗਾ ਪਹਿਲਾਂ, ਕਿਉਂਕਿ ਫੋਨ ਉਹਨੇ ਦੇਣਾ ਨਹੀਂ, ਫੋਨ 'ਚ ਤਾਂ ਬੜਾ ਕੁਝ ਹੁੰਦਾ, ਤਾਂ ਸੈੱਟ ਬਦਲੇਗਾ। ਇਹ ਦਾਅਵਾ ਵਕੀਲ ਜਸਵੰਤ ਜੱਸ ਨੇ ਕੀਤਾ। ਹੁਣ ਜੇਕਰ ਬਲਕਾਰ ਸਿੱਧੂ ਇਹ ਗੱਲ ਮੰਨਦਾ ਵੀ ਉਹ ਆਡੀਓ ਰਿਕਾਰਡਿੰਗ ਮੇਰੀ ਆ, ਫਿਰ ਰੌਲਾ ਕੀ ਰਹਿ ਗਿਆ? ਜੇਕਰ ਉਹ ਆਡੀਓ ਬਲਕਾਰ ਸਿੱਧੂ ਦੀ ਹੈ ਤਾਂ ਫਿਰ ਇਹ ਬਹੁਤ ਘਟੀਆ ਗੱਲ ਹੈ। ਜਿਵੇਂ ਕਿ ਸਾਰੇ ਪਾਸੋਂ ਆਵਾਜ਼ ਆ ਰਹੀ ਹੈ, ਉਸ ਆਡੀਓ ਰਿਕਾਰਡਿੰਗ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਵੀ ਜਿਹੜੇ ਆਪਣਾ ਫਲਾਣਾ ਵਰਕਰ ਹੈ ਤੇ ਉਹਦੀ ਘਰ ਵਾਲੀ ਉਹ ਰਾਤ ਨੂੰ ਆਪਣੇ ਕੋਲ ਛੱਡ ਗਿਆ, ਤੇ ਚਲੋ ਵਧੀਆ, ਘਰ ਵਾਲੀਆਂ ਆਪਣੇ ਕੋਲ ਰਾਤ ਨੂੰ ਛੱਡ ਜਾ ਕਰਨ, ਐਦਾਂ ਦੀਆਂ ਗੱਲਾਂ ਉਹਦੇ ਵਿੱਚ ਹੈਗੀਆਂ ਨੇ। ਹੁਣ ਉਹ ਆਡੀਓ ਰਿਕਾਰਡਿੰਗ 'ਚ ਕੌਣ ਹੈ ਇਹਦੇ ਬਾਰੇ ਮੈਂ ਪੁਸ਼ਟੀ ਨਹੀਂ ਕਰਦਾ, ਪਰ ਜੇਕਰ MLA ਕਹਿੰਦਾ ਵੀ ਇਹ ਮੇਰੀ ਨਹੀਂ ਹੈ ਰਿਕਾਰਡਿੰਗ, ਤਾਂ MLA ਉਹਦੀ ਜਾਂਚ ਕਰਵਾਏ ਨਾ। ਤੇ ਜੇਕਰ MLA ਮੰਨਦਾ ਵੀ ਰਿਕਾਰਡਿੰਗ ਮੇਰੀ ਹੈ, ਤਾਂ ਫਿਰ ਰੌਲਾ ਕੀ ਰਹਿ ਗਿਆ? ਫਿਰ ਤਾਂ ਵਾਕਿਆ ਹੀ ਪਰਚਾ MLA ਤੇ ਹੋਣਾ ਚਾਹੀਦਾ। ਵੇਖੋ, ਇਹ ਆਪਣੇ ਵਲੰਟੀਅਰਾਂ ਨੂੰ ਕਹਿੰਦੇ ਰਹੇ ਆ ਵੀ ਇਹ ਸਾਡੇ ਮਤਲਬ ਬਹੁਤ ਹੀ ਸਤਿਕਾਰ ਕਰਦੇ ਆਪਣੇ ਵਰਕਰਾਂ ਦਾ, ਵਲੰਟੀਅਰਾਂ ਦਾ, ਤੇ ਜੇ ਅੱਜ ਆਮ ਆਦਮੀ ਪਾਰਟੀ ਆਪਣੇ ਵਰਕਰਾਂ ਜਾਂ ਵਲੰਟੀਅਰਾਂ ਦੇ ਪ੍ਰਤੀ ਐਸੀ ਗੰਦੀ ਸ਼ਬਦਾਵਲੀ ਵਰਤੇਗੀ ਜਿਹੜੀ ਉਸ ਰਿਕਾਰਡਿੰਗ 'ਚ ਹੈ, ਜਿਵੇਂ ਕਿ ਮੈਂ ਦਾਅਵਾ ਨਹੀਂ ਕਰਦਾ, ਮੈਂ ਕਹਿੰਦਾ ਜੇ ਹੈ, ਇਹਦੀ ਪੁਸ਼ਟੀ ਕਰਨੀ ਚਾਹੀਦੀ ਹੈ, ਇਹਦੀ ਪੜਤਾਲ ਹੋਣੀ ਚਾਹੀਦੀ ਹੈ, ਤਾਂ ਫਿਰ ਜੇ ਉਹ ਹੈ ਤਾਂ ਫਿਰ ਇਹ ਬਹੁਤ ਹੀ ਮਾੜੀ ਗੱਲ ਹੈ।
ਹੁਣ ਸਿੱਧਾ ਜਿਹੜਾ ਪਰਚਾ ਹੋਇਆ, ਉਹਦੇ ਵਿੱਚ ਤਾਂ ਇੱਕ ਤਰ੍ਹਾਂ ਨਾਲ ਪੁਸ਼ਟੀ ਹੁੰਦੀ ਹੈ ਵੀ ਇਹ ਆਵਾਜ਼ ਬਲਕਾਰ ਸਿੱਧੂ ਦੀ ਹੈ। ਪੁਸ਼ਟੀ ਕਿਵੇਂ ਹੁੰਦੀ ਹੈ? ਉਹ ਇਸ ਤਰ੍ਹਾਂ ਹੁੰਦੀ ਹੈ ਕਿ ਪਰਚਾ ਕਰਾਉਣ ਵਾਲੇ ਬਲਕਾਰ ਸਿੱਧੂ ਦੇ ਪੀਏ ਨੇ ਇਹ ਗੱਲ ਨਹੀਂ ਆਖੀ ਵੀ ਉਹ ਰਿਕਾਰਡਿੰਗ ਸਾਡੀ ਨਹੀਂ, ਉਹ ਰਿਕਾਰਡਿੰਗ ਝੂਠੀ ਹੈ, ਉਹ ਰਿਕਾਰਡਿੰਗ ਫੇਕ ਹੈ। ਇਹ ਗੱਲ ਉਹਨਾਂ ਨੇ ਆਖੀ ਨਹੀਂ। ਅੱਛਾ, ਜੇਕਰ ਉਹ ਰਿਕਾਰਡਿੰਗ ਫੋਰਜ ਕੀਤੀ ਗਈ ਹੈ, ਕਿੱਥੋਂ, ਕਿਵੇਂ, ਕਿੱਦਾਂ, ਕਿੰਨੀ ਕੀਤੀ ਗਈ ਹੈ, ਉਹ ਦੱਸਣਾ ਪਊ ਨਾ। ਪਰਚੇ 'ਚ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ। ਪਰਚੇ ਦੀ ਕਹਾਣੀ ਪੂਰੀ ਦੀ ਪੂਰੀ ਜਿਹੜੀ ਆ, ਉਹ ਜਿਵੇਂ ਕਿ ਵਕੀਲਾਂ ਨੇ ਵੀ ਕਿਹਾ ਤੇ ਹਰ ਸੁਣਨ ਵਾਲੇ ਨੂੰ ਪਰਚੇ ਦੀ FIR ਪੜ੍ਹ ਕੇ ਤਾਂ ਉਹ ਕਹਾਣੀ ਜਾਅਲੀ ਜਾਪਦੀ ਹੈ। ਦੇਖੋ, ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਕੁਝ ਲੋਕਾਂ ਤੇ ਪਰਚੇ ਦਰਜ ਕੀਤੇ, ਜਿੱਥੇ ਮੂੰਹ ਦੀ ਖਾਣੀ ਪਈ। ਜਿਹੜੇ ਪਿਛਲੇ ਦਿਨੀਂ ABC Punjab channel ਆ ਜਿਹੜਾ, ਉਹਨੂੰ ਵਿਧਾਨ ਸਭਾ 'ਚ ਵੜਨ ਤੋਂ ਰੋਕਿਆ ਗਿਆ। ਉਸ ਤੋਂ ਪਹਿਲਾਂ ਪੱਤਰਕਾਰ ਤੇ ਬੁੱਧੀਜੀਵੀ ਮਾਲਵਿੰਦਰ ਮਾਲੀ ਦੀ ਆਵਾਜ਼ ਬੰਦ ਕਰਾਉਣ ਲਈ ਉਹਦੇ ਤੇ ਪਰਚੇ ਕੀਤੇ ਗਏ, ਪਰ ਮਾਲੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਵੀ ਤੁੰਨਿਆ। ਪਰ ਮਾਲੀ ਆਉਂਦਿਆਂ ਹੀ, ਜਿਸ ਦਿਨ ਜ਼ਮਾਨਤ ਹੋ ਕੇ ਜੇਲ੍ਹੋਂ ਬਾਹਰ ਆਇਆ, ਉਸੇ ਦਿਨ ਹੀ ਫਿਰ ਉਹਨੇ ਗੱਜਣਾ ਸ਼ੁਰੂ ਕੀਤਾ ਤੇ ਹੁਣ ਤੱਕ ਮਾਲੀ ਗੱਜੀ ਜਾਂਦਾ। ਕਹਿਣ ਦਾ ਭਾਵ, ਕਿਸੇ ਬੋਲਣ ਵਾਲੇ ਜ਼ਮੀਰ ਵਾਲੇ ਨੂੰ ਐਦਾਂ ਪਰਚਿਆਂ ਨਾਲ ਚੁੱਪ ਨਹੀਂ ਕਰਾਇਆ ਜਾ ਸਕਦਾ, ਐਦਾਂ ਨਹੀਂ ਡਰਾਇਆ ਜਾ ਸਕਦਾ। ਜਿਹੜੇ ਵਿਕਾਊ ਮਾਲ ਨੇ, ਜਿਹੜੇ ਪਾਲਤੂ ਨੇ, ਉਹ ਪਹਿਲਾਂ ਹੀ ਪਾਲਤੂ ਨੇ, ਉਹ ਪਹਿਲਾਂ ਹੀ ਵਿਕੇ ਹੋਏ ਨੇ। ਤੇ ਜਿਹੜੇ ਜ਼ਮੀਰ ਦੀ ਆਵਾਜ਼ ਸੁਣ ਕੇ ਲੋਕਾਂ ਨਾਲ ਖੜਨਾ ਜਾਣਦੇ ਨੇ, ਉਹ ਪਹਿਲਾਂ ਵੀ ਖੜੇ, ਉਹ ਅੱਜ ਵੀ ਖੜੇ, ਉਹ ਖੜਦੇ ਰਹਿਣਗੇ। ਇੱਥੇ ਬੜਾ ਕੁਝ ਇਤਿਹਾਸ ਪੜ੍ਹ ਕੇ ਦੇਖੋ ਸਾਡਾ, ਬੜਾ ਕੁਝ ਹੋਇਆ ਲੋਕਾਂ ਦੀਆਂ ਆਵਾਜ਼ਾਂ ਬੰਦ ਕਰਾਉਣ ਲਈ, ਪਰ ਆਵਾਜ਼ਾਂ ਬੰਦ ਨਹੀਂ ਕਰਾਈਆਂ ਜਾ ਸਕੀਆਂ। ਹੁਣ MLA ਨੇ ਦਹੀਂ ਦੇ ਭੁਲੇਖੇ ਕਪਾਹ ਦੇ ਫੁੱਟਾਂ ਨੂੰ ਮੂੰਹ ਮਾਰ ਲਿਆ ਲੱਗਦਾ। ਮੈਨੂੰ ਲੱਗਦਾ ਕਿ MLA ਨੂੰ ਇੱਥੇ ਮੂੰਹ ਦੀ ਖਾਣੀ ਪੈਣੀ ਆ। ਆਮ ਆਦਮੀ ਪਾਰਟੀ ਨੂੰ ਇੱਥੇ ਸਾਹਮਣੇ ਆਉਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਨੂੰ ਸੋਚਣਾ ਚਾਹੀਦਾ ਵੀ ਜੇ ਐਦਾਂ ਦੇ ਪੰਗੇ ਤੁਸੀਂ ਪੱਤਰਕਾਰਾਂ ਤੇ ਮੀਡੀਆ ਨਾਲ ਪਾਓਗੇ, ਫਿਰ ਖੈਰ ਨਹੀਂ। ਫਿਰ 2027 ਚ ਭੁੱਲ ਜੋ, ਕਿਉਂਕਿ ਪਹਿਲਾਂ ਤੋਂ ਹੀ ਜਿਹੜੀਆਂ ਗਰੰਟੀਆਂ ਗਰੰਟੀਆਂ ਕਹਿ ਕੇ ਤੁਸੀਂ ਆਏ ਸੀ, ਉਹ ਤਾਂ ਦਿਖੀਆਂ ਨਹੀਂ ਲੋਕਾਂ ਨੂੰ ਅੱਜ ਤੱਕ। ਪਰ ਜੇ ਆ ਤੁਸੀਂ ਮੀਡੀਆ ਤੇ ਪੱਤਰਕਾਰੀ ਦਾ ਆਹ ਹਾਲ ਕਰਨ ਲੱਗ ਪਏ ਵੀ ਬੰਦ ਕਰਾਉਣਾ ਇਹਨਾਂ ਨੂੰ, ਚੁੱਪ ਕਰਾਉਣਾ ਇਹਨਾਂ ਨੂੰ, ਪਰਚੇ ਪਾ ਕੇ ਕਰਾਵਾਂਗੇ, ਫਿਰ 2027 ਦੇ ਵਿੱਚ ਬਹੁਤ ਭੈੜੀ ਹੋਣੀ ਹੈ। ਉਹ ਇੱਥੇ ਇਹ ਤਾਂ ਪਾਰਟੀ ਅਜੇ ਨਵੀਂ ਉੱਠੀ ਆ, ਇੱਥੇ ਤਾਂ ਉਹ ਅਕਾਲੀ ਦਲ ਜਿਹਦਾ ਇਤਿਹਾਸ 100 ਸਾਲ ਤੋਂ ਵੱਧ ਪੁਰਾਣਾ, ਉਹ ਅਕਾਲੀ ਦਲ ਵੀ ਉਹਦਾ ਬੇੜਾ ਡੁੱਬ ਗਿਆ, ਕਿਉਂਕਿ ਉਹਨਾਂ ਨੇ ਵੀ ਅੱਖਾਂ ਤੇ ਪੱਟੀ ਤੇ ਕੰਨਾਂ 'ਚ ਰੂੰ ਪਾ ਲਈ ਹੋਈ ਸੀ। ਉਹਨਾਂ ਨੂੰ ਵੀ ਐਂ ਲੱਗਦਾ ਸੀ ਅਸੀਂ ਕੁਝ ਵੀ ਕਰ ਸਕਦੇ ਹਾਂ। ਬੜਾ ਕੁਝ ਉਹਨਾਂ ਨੇ ਕੀਤਾ। ਕਾਂਗਰਸ ਦੇ ਰਾਜ 'ਚ ਵੀ ਹੋਇਆ, ਹੁਣ ਦੇਖੋ, ਇੱਕ ਗੱਲ ਮੈਂ ਇੱਥੇ ਸਾਫ਼ ਕਹੂੰਗਾ, ਇਹ ਜਿਹੜਾ ਹਕੂਮਤ ਦਾ ਨਸ਼ਾ ਨਾ, ਇਹ ਚਿੱਟੇ ਦੇ ਨਸ਼ੇ ਨਾਲੋਂ ਵੀ ਭੈੜਾ। ਇਹ ਜਿਹੜਾ ਰਾਜ ਦਾ ਨਸ਼ਾ, ਜਿਹੜਾ ਸੱਤਾ ਦਾ ਨਸ਼ਾ, ਇਹ ਬੜਾ ਭੈੜਾ ਕੁੱਤਾ ਨਸ਼ਾ। ਇਹ ਬੰਦੇ ਨੂੰ ਬੰਦੀ ਬੰਦੀ ਦਿਖਣ ਲਾ ਦਿੰਦਾ। ਜਦੋਂ ਇਹ ਚੜ੍ਹਦਾ ਨਾ ਕਿਸੇ ਦੇ ਦਿਮਾਗ ਤੇ, ਉਦੋਂ ਫਿਰ ਬੰਦੇ ਬੰਦੀ ਲੱਗਦੇ ਨੇ। ਉਦੋਂ ਫਿਰ ਇੰਜ ਲੱਗਦਾ ਵੀ ਬਸ ਮੈਂ ਆ ਤੇ ਮੈਂ ਆ ਤੇ ਮੈਂ ਜੋ ਮਰਜ਼ੀ ਕਰਾਂ ਤੇ ਮੈਂ ਜੋ ਮਰਜ਼ੀ ਬੋਲਾਂ ਤੇ ਮੇਰੇ ਸਾਹਮਣੇ ਕੋਈ ਹੋਰ ਕਿਵੇਂ ਬੋਲੇ। ਹੁਣ ਇਹ ਨਸ਼ਾ ਆਮ ਆਦਮੀ ਪਾਰਟੀ ਦੇ ਕੁਝ ਲੋਕਾਂ ਨੂੰ ਚੜ੍ਹਿਆ ਹੋਇਆ ਔਰ ਇਹ ਨਸ਼ਾ 2027 ਚ ਐਸਾ ਲਹਿਣਾ, ਦੂਜੇ ਪਾਸੋਂ ਜਿੱਤ ਕੇ ਉਹ ਵੀ ਮਾਂਜਣ ਲਈ ਤਿਆਰ ਬੈਠੇ ਆ ਜਿਨ੍ਹਾਂ ਦੇ ਬੰਦੇ ਇਹਨਾਂ ਨੇ ਅੰਦਰ ਕੀਤੇ ਆ। ਵੇਖੋ ਕੀ ਹੋਏਗਾ, ਇਹ ਗੱਲਾਂ ਬਾਅਦ ਦੀਆਂ, ਪਰ ਅੱਜ ਆਮ ਆਦਮੀ ਪਾਰਟੀ ਨੂੰ ਇਸ ਮਸਲੇ ਤੇ ਅੱਗੇ ਆਉਣਾ ਚਾਹੀਦਾ ਔਰ ਆਪਦੇ MLA ਸਾਹਿਬ ਨੂੰ ਥੋੜ੍ਹੀ ਹੋਸ਼ ਦੇਣੀ ਚਾਹੀਦੀ ਆ, ਕਿਉਂਕਿ ਸਿੱਧਾ ਸਿੱਧਾ ਲੋਕ ਇਹ ਕਹਿ ਰਹੇ ਨੇ ਕਿ ਇਹ ਸਭ ਕੁਝ MLA ਕਰਵਾ ਰਿਹਾ, ਤੇ ਜੇ MLA ਕਰਵਾ ਰਿਹਾ ਤਾਂ ਫਿਰ MLA Aam Aadmi party ਨੂੰ ਥੱਲੇ ਸੁੱਟ ਰਿਹਾ। ਬਾਕੀ ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।